ਮੈਂ ਗਿਆ ਵਾਂ ਇਟਲੀ ਗਿਆ ਮੈਂ। ਇਟਲੀ ਮੈਂ ਚਲੋ ਮੈਂ ਤਿੰਨ ਮਹੀਨੇ ਰਿਹਾ ਏਜੰਟ ਦੇ ਕਰਕੇ। ਕਹਿੰਦਾ ਤੈਨੂੰ ਤੋਰਾਂਗੇ ਤੋਰਾਂਗੇ ਇੱਥੋਂ। ਤਿੰਨ ਮਹੀਨੇ ਸਾਡੇ ਉੱਥੇ ਲਵਾਤੇ ਤੇ ਚਲੋ ਏਜੰਟ ਉਹ ਮੁੱਕਰ ਗਿਆ। ਹਾਂਜੀ, ਪੈਸੇ ਲੈ ਕੇ ਉਹ ਸਾਡੇ ਗਿਆ ਤੇ ਫਿਰ ਦੂਸਰਾ ਏਜੰਟ ਕੀਤਾ ਕੰਟੈਕਟ 'ਚ, ਕੋਈ ਫਰੈਂਡ ਸਰਕਲ ਸੀਗਾ ਸਾਡਾ, ਉਹਨੇ ਮੈਨੂੰ ਨੰਬਰ ਦਿੱਤਾ ਵਾ, ਕਹਿੰਦੇ ਇਹਦੇ ਨਾਲ ਗੱਲ ਕਰ ਲਾ। ਉਹਨੇ ਮੈਨੂੰ ਕਿਹਾ ਮਤਲਬ ਮੈਂ ਤੈਨੂੰ ਪੰਦਰਾਂ ਦਿਨ 'ਚ ਮੈਂ ਤੈਨੂੰ ਪਹੁੰਚਾ ਦੂੰਗਾ, ਪਹੁੰਚਾ ਮੈਂ ਤੈਨੂੰ ਦਊਂਗਾ ਤੇ ਪੈਸੇ ਮੈਂ ਤੇਰੇ ਕੋਲ ਬਾਰਡਰ ਕ੍ਰੋਸ ਕਰਕੇ ਲਊਂਗਾ ਸਾਰੇ। ਤੇ ਮੈਨੂੰ ਚਲੋ ਇਹ ਬਾਰਸਲੋਨਾ ਲੈ ਗਿਆ ਮੈਨੂੰ, ਇਟਲੀ ਤੋਂ ਬਾਰਸਲੋਨਾ ਲੈ ਗਿਆ, ਉੱਥੋਂ ਮੈਨੂੰ ਲੈ ਗਿਆ ਫਿਰ ਸਪੇਨ। ਸਪੇਨ ਤੋਂ ਸਾਡੀ ਡੋਂਕੀ ਸਟਾਰਟ ਸੀਗੀ। ਉਹ ਜਦੋਂ ਚੌਦਾਂ ਘੰਟਾ ਫਲਾਈਟ ਚੱਲੀ ਆ ਸਿਲਵਾ ਡੋਰ, ਉਸ ਤੋਂ ਬਾਅਦ ਸਾਨੂੰ ਟੈਕਸੀਆਂ ਥਾਣੀ ਇੱਦਾਂ ਲੈ ਗਏ। ਮਤਲਬ ਸਾਡਾ ਰੂਟ ਤੁਰ ਕੇ ਵੀ ਤੁਰ ਕੇ ਵੀ ਸੀਗਾ, ਟੈਕਸੀਆਂ ਦਾ ਵੀ ਸੀਗਾ। ਟੈਕਸੀ ਮਤਲਬ ਇੱਦਾਂ ਨਹੀਂ ਕਿ ਮਤਲਬ ਇਕੱਲੇ ਇਕੱਲੇ ਨੂੰ ਬਾਲਤਾ ਵਿੱਚ, ਇਕੱਠੇ ਵਿੱਚ ਜਿੱਦਾਂ ਦਸ ਬੰਦੇ ਆ, ਦਸ ਧੁੰਦ ਨੇ ਵਿੱਚ ਇੱਕ ਦੂਜੇ ਦੇ ਉੱਤੇ, ਕਿੱਟਾਂ ਵੀ ਨਾਲੇ। ਹਾਂਜੀ, ਤੇ ਜਦੋਂ ਮੈਂ ਪਹੁੰਚਿਆ ਸਿਲਵਾ
ਤੁਹਾਨੂੰ ਮਨ ਚ ਆਇਆ ਨਹੀਂ ਵੀ ਸਾਡੇ ਨਾਲ ਗੱਲ ਕਿਸ ਤਰ੍ਹਾਂ ਕੀਤੀ ਤੇ ਭੇਜਣ ਕਿਸ ਤਰ੍ਹਾਂ
ਸਾਡੇ ਨਾਲ ਗੱਲ ਤੇ ਇਹੀ ਕੀਤੀ, ਚੰਗੇ ਹੋਟਲ ਮਿਲਣਗੇ, ਚੰਗਾ ਖਾਣਾ ਮਿਲੂਗਾ, ਕੋਈ ਦਿੱਕਤ ਨਾ ਆਊਗੀ। ਹਾਂਜੀ, ਅਸੀਂ ਬੈਠੇ ਹਾਂ ਤੁਹਾਡੇ ਨਾਲ, ਤੁਹਾਨੂੰ ਪਹੁੰਚਾਉਣ ਵਾਲੇ, ਪੰਦਰਾਂ ਦਿਨਾਂ ਤੁਹਾਨੂੰ ਬਾਰਡਰ ਕ੍ਰੋਸ ਕਰਾਵਾਂਗੇ, ਪੇਮੈਂਟ ਤੁਹਾਡੇ ਕੋਲ ਉੱਥੇ ਜਾ ਕੇ ਲਵਾਂਗੇ।
ਹਾਂਜੀ।
ਤੇ ਫਿਰ ਜਦੋਂ ਤੁਹਾਨੂੰ ਇਸ ਤਰ੍ਹਾਂ ਇੱਕ ਜਿਸ ਤਰ੍ਹਾਂ ਅਹ, ਮਤਲਬ ਇੱਕ ਹਿਸਾਬ ਡੰਗਰਾਂ ਵਾਂਗੂ ਤੁਹਾਨੂੰ ਇੱਕ ਇੱਕ ਹੀ ਮ- ਮਤਲਬ ਕਮਰੇ ਵਿੱਚ ਰੱਖਿਆ, ਇੱਕ ਹੀ ਗੱਡੀ 'ਚ ਲੈ ਕੇ ਜਾਂਦੇ ਰਹੇ, ਕਿੰਨਾ ਕੁ ਮਨ ਨੂੰ ਦੁੱਖ ਲੱਗਾ?
ਬੜਾ ਦੁੱਖ ਲੱਗਾ ਜੀ, ਜਦੋਂ ਇੱਕ ਇੱਕ ਦੂਜੇ ਦੇ ਉੱਤੇ ਬਹਿੰਦੇ ਸੀਗੇ, ਸਾਹ ਘੁੱਟਦਾ ਸੀਗਾ, ਗਰਮੀ ਇੱਕ ਉੱਤੋਂ, ਨਾ ਉਹਨਾਂ ਦੀ ਗੱਡੀ 'ਚ ਏਸੀ ਕੋਈ, ਟੁੱਟੀਆਂ ਗੱਡੀਆਂ ਰੱਖੀਆਂ ਉਹਨਾਂ ਨੇ ਪਿੱਛੇ, ਭਜਾਈ ਜਾਣੇ ਉਹਨਾਂ ਨੂੰ, ਭਜਾਈ ਜਾਣੇ ਆ।
ਇਹਦੇ ਵਿੱਚ ਬੱਚੇ ਵੀ, ਔਰਤਾਂ ਵੀ ਹੈਗੀਆਂ?
ਬੱਚੇ, ਔਰਤਾਂ ਵੀ ਸਾਡੇ ਨਾਲ ਅਗਲੀ ਗੱਡੀ 'ਚ ਹੁੰਦੀਆਂ ਸੀਗੀਆਂ।
ਹੂੰ ਹੂੰ।
ਹਾਂਜੀ, ਸਾਨੂੰ ਇੱਦਾਂ ਲੈ ਜਾਂਦੇ ਰਹੇ ਆ। ਗੁਆਟੇਮਾਲਾ ਅਸੀਂ ਗਏ ਜਦੋਂ, ਸਾਨੂੰ ਕਹਿੰਦਾ ਦਸ ਦਿਨ ਮੈਂ ਉੱਥੇ ਰਿਹਾ। ਜਦੋਂ ਮੈਂ ਉਹਨੂੰ ਕੀਤਾ, ਮੈਂ ਕਿਹਾ ਮੈਨੂੰ ਇੱਥੋਂ ਤੋਰ, ਤੂੰ ਕਹਿੰਦਾ ਸੀਗਾ ਮੈਂ ਤੈਨੂੰ ਚੰਗੇ ਤਰੀਕੇ ਨਾਲ ਪਹੁੰਚਾਊਂਗਾ, ਮੈਂ ਕਿਹਾ ਇਹ ਕੀ ਕਰਨ ਡਿਆ। ਅਤੇ ਫਿਰ ਗਿਆਰ੍ਹਵੇਂ ਬਾਰ੍ਹਵੇਂ ਦਿਨ ਕਹਿੰਦਾ ਪੇਮੈਂਟ ਕਰ, ਕਹਿੰਦਾ ਤੇਰੀ ਪੇਮੈਂਟ ਨਹੀਂ ਆਉਂਦੀ ਤੇ ਨਾ ਹੀ ਤਾਂ ਟੋਰਚਰ ਹੋਣ ਡਿਆ ਨਾ। ਅਤੇ ਮੈਂ ਉਹਨੂੰ ਪੇਮੈਂਟ ਚਲੋ ਪੰਦਰਾਂ ਪੰਦਰਾਂ ਤਰੀਕ ਦੇ ਲਾਗੇ ਬੰਨੇ ਮੈਂ ਪੇਮੈਂਟ ਕਰਤੀ ਉਹਨੂੰ।
ਤੇ ਪਹਿਲਾਂ ਕਿੰਨੀ ਪੇਮੈਂਟ ਕੀਤੀ ਪਹਿਲਾਂ ਸਟਾਰਟਿੰਗ?
ਪੇਮੈਂਟ ਜਦੋਂ ਅਸੀਂ ਗੁਆਟੇਮਾਲਾ ਪੇਮੈਂਟ ਕੀਤੀ ਆ ਅੱਗੇ ਜਾਣ ਲਈ, ਉਦੋਂ ਘੱਟ ਤੋਂ ਘੱਟ ਅਠਾਰਾਂ ਵੀਹ ਲੱਖ ਉਦੋਂ ਕੀਤਾ ਸੀ।
ਹੂੰ ਹੂੰ। ਹੂੰ ਹੂੰ।
ਹਾਂਜੀ।
ਤੇ ਬਾਅਦ ਚ ਹੋਰ ਕਿੰਨੀ ਪੇਮੈਂਟ ਕਿੰਨਾ ਕਰੀ?
ਉਸ ਤੋਂ ਬਾਅਦ ਵੀ ਅਸੀਂ ਪੰਦਰਾਂ ਪੰਦਰਾਂ ਕੀਤੀ, ਸਾਰਾ ਮਤਲਬ ਟੋਟਲ ਚਾਲੀ ਪਲੱਸ ਲੱਗ ਗਿਆ ਸਾਡਾ।
ਅੱਛਾ।
ਹਾਂਜੀ।
ਤੇ ਕਿਹੜਾ ਰਸਤਾ ਕਿਹੋ ਜਿਹਾ, ਜੰਗਲਾਂ ਰਾਹੀਂ ਵੀ ਤੁਸੀਂ ਗਏ?
ਜੰਗਲਾਂ ਰਾਹੀਂ ਜਦੋਂ ਜਦੋਂ ਸਮਝ ਲਓ ਆਪਾਂ ਚਲੇ ਗਏ ਹਾਂ ਫਲੈਟ ਥਾਣੀ, ਇੱਕੋ ਫਲੈਟ ਹੋਈ ਸਾਡੀ ਵਧੀਆ ਜਿਹੜੀ ਹੋਈ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੰਗਲਾਂ ਥਾਣੀ ਕਿੱਥੇ ਸੋ ਗਏ, ਕਿੱਥੇ ਮਤਲਬ ਭੁੱਖੇ ਰਹਿ ਗਏ, ਕਿੱਥੇ ਤੁਰ ਲਿਆ, ਕਿੱਥੇ ਬਹਿ ਗਏ, ਕਿੱਥੇ ਸੌਂ ਗਏ, ਬਸ ਇੱਦਾਂ ਹੁੰਦਾ ਰਿਹਾ।
ਹੂੰ ਹੂੰ
ਡੋਂਕਰ ਛੱਡ ਕੇ ਭੱਜ ਜਾਂਦਾ ਰਿਹਾ ਇਹਨੂੰ। ਹਾਂਜੀ, ਜਿਹੜੇ ਜੰਗਲ 'ਚ ਅਸੀਂ ਆਏ ਨਾ, ਅਸੀਂ ਸੁਣਨ 'ਚ ਆਇਆ ਕਿ ਉੱਥੇ ਮਤਲਬ ਹਰੇਕ ਚੀਜ਼ ਰਹਿੰਦੀ, ਮਤਲਬ ਸ਼ੇਰ ਤੱਕ ਰਹਿੰਦੇ ਉੱਥੇ, ਜਿਹੜੇ ਜੰਗਲਾਂ 'ਚ ਅਸੀਂ ਆਏ।
ਹੂੰ। ਅੱਛਾ।
ਹਾਂਜੀ।
ਤੇ ਫਿਰ ਜਦੋਂ ਸ਼ੇਰ ਦਾ ਤੁਹਾਨੂੰ ਪਤਾ ਵੀ ਹੋਣਾ ਵੀ ਇਹਦੇ ਸ਼ੇਰ ਵਾ, ਤੇ ਉਦੋਂ ਡਰ ਵੀ ਲੱਗਦਾ ਹੋਣਾ ਮਨ ਨੂੰ।
ਉਹ ਫਿਰ ਚੁੱਪ ਕਰਕੇ ਬੈਠੇ ਰਹਿੰਦੇ ਸੀ ਇੱਕ ਇੱਕ ਜਗ੍ਹਾ, ਨਾ ਅਸੀਂ ਖੇਲਣਾ ਇੱਥੇ ਇਕੱਠਿਆਂ ਨੇ, ਚੁੱਪ ਕਰਕੇ ਇੱਕ ਝਾੜੀਆਂ 'ਚ ਵੀ ਲੁਕ ਜਾਂਦੇ ਰਹੇ ਅਸੀਂ।
ਅੱਛਾ।
ਡੋਂਕਰ ਆਉਂਦਾ ਸੀ, ਉਠਾ ਕੇ ਲੈ ਜਾਂਦਾ ਸੀ ਸਾਨੂੰ ਕਿ ਤੁਰੋ।
ਤੇ ਕਿੰਨੇ ਕਿੰਨੇ ਦਾ ਤੁਹਾਡਾ ਆਪਸ ਵਿੱਚ ਹੈਗੇ ਸੀ, ਕਿੰਨੇ ਇਕੱਠੇ ਬੰਦੇ ਗਏ ਵੀ ਥੋੜਾ ਡਰ ਤੁਹਾਨੂੰ ਡਰ ਤਾਂ ਹੋਣਾ ਸਾਰਾ ਹਨਾ?
ਮਤਲਬ ਬੰਦੇ ਸਾਡੇ ਨਾਲ ਜਦੋਂ ਮੈਨੂੰ ਕੱਢਿਆ ਉਹਨਾਂ ਨੇ, ਜਿਹੜਾ ਮੇਰਾ ਗਰੁੱਪ ਸੀ ਸਾਰਾ ਖੇਡਦਾ ਉਹਨੇ।
ਅੱਛਾ।
ਮੈਨੂੰ ਮੇਰੇ ਕੋਲ ਪੈਸੇ, ਮੈਨੂੰ ਟੋਰਚਰ ਕਰਤਾ ਮੈਨੂੰ। ਫਿਰ ਦੋ ਜਣੇ ਸੀਗੇ ਅਸੀਂ, ਸਾਨੂੰ ਦੋਵਾਂ ਨੂੰ ਲੈ ਕੇ ਗਿਆ ਫਿਰ ਉਹ।
ਹੂੰ, ਅੱਛਾ।
ਹਾਂਜੀ, ਗਰੁੱਪ ਚਲੋ ਬੰਦੇ ਦਾ ਸਾਥ ਹੁੰਦਾ ਵਾ, ਅਸੀਂ ਰਹਿ ਦੋ ਗਏ, ਅਸੀਂ ਡਰਦੇ ਰਹੇ ਫਿਰ। ਅਤੇ ਜਿੱਦਾਂ ਜਿੱਦਾਂ ਸਾਨੂੰ ਲੈ ਕੇ ਗਏ ਆ ਜੰਗਲਾਂ ਥਾਣੀ, ਛੱਡ ਕੇ ਭੱਜ ਜਾਂਦਾ ਰਿਹਾ। ਸਾਡੇ ਨਾਲ ਟੋਰਚਰ ਬਹੁਤ ਹੋਇਆ ਉੱਥੇ। ਗੁਆਟੇਮਾਲਾ ਤੋਂ ਸਾਡੀ ਡੋਂਕੀ ਪੂਰੀ ਮਤਲਬ ਜਿੱਦਾਂ ਸੋਚਿਆ ਸੀ ਨਾ ਅਸੀਂ ਉੱਦਾਂ ਨਹੀਂ ਸਾਡੇ ਨਾਲ ਹੋਇਆ। ਪੂਰਾ ਨਿਚੋੜ ਕੱਢਿਆ ਕਿ ਡੋਂਕੀ ਨੇ ਸਾਡਾ।
ਤੇ ਫਿਰ ਫੜੇ ਕਿੱਥੇ ਗਏ ਤੁਸੀਂ?
ਫੜੇ ਜਦੋਂ ਅਸੀਂ, ਜਦੋਂ ਪੇਮੈਂਟ ਸਾਡੀ ਸਾਰੀ ਹੋ ਗਈ, ਸਾਰੀ ਪੇਮੈਂਟ ਕਰਤੀ, ਖਿੱਚ ਧੂ ਕੇ ਸਾਨੂੰ ਲੈ ਗਏ ਆ ਤੇਜਵਾਨਾ ਲੈ ਗਏ।
ਹੂੰ ਹੂੰ
ਤੇਜਵਾਨਾ ਤੋਂ ਸਾਨੂੰ ਇੱਕ ਰਾਤ ਰੱਖਿਆ ਉੱਥੇ ਹੋਟਲ 'ਚ, ਇੱਕ ਬੈੱਡ ਸੀਗਾ ਉੱਥੇ, ਉੱਥੇ ਅਸੀਂ ਇੱਕ ਦੋ ਤਿੰਨ ਸੁੱਤੇ ਬੈੱਡ 'ਤੇ, ਬਾਕੀ ਭੁੰਜੇ ਪੈ ਗਏ। ਠੀਕ ਆ। ਉਸ ਤੋਂ ਬਾਅਦ ਸਾਨੂੰ ਲੈ ਗਏ ਗੱਡੀ 'ਚ, ਇੱਕੋ ਗੱਡੀ 'ਚ ਉਹੀ ਬੰਦੇ ਫਿਰ ਸੱਤ ਅੱਠ ਬੰਦੇ, ਸੱਤ ਅੱਠ ਬੰਦੇ ਉੱਥੇ ਲੈ ਗਏ ਬਾਰਡਰ 'ਤੇ, ਬਾਰਡਰ ਸਾਨੂੰ ਕ੍ਰੋਸ ਕਰਾ ਤਾ।
ਹੂੰ ਹੂੰ।
ਹਾਂਜੀ।
ਤੇ ਕ੍ਰੋਸ ਕਰਨ ਤੋਂ ਨਹੀਂ ਫੜੇ, ਮੈਂ ਤਾਂ ਕਹਿੰਦਾ ਪ- ਪੁਲਿਸ ਦੇ ਉਹਨਾਂ ਦੀ ਜਿਹੜੀ ਫੋਰਸ ਆ ਅ, ਅਮਰੀਕਾ ਦੀ, ਉਹਨਾਂ ਦੇ ਹੱਥ ਕਿਸ ਤਰ੍ਹਾਂ ਲੱਗੇ?
ਜਦੋਂ ਅਸੀਂ ਬਾਰਡਰ ਕ੍ਰੋਸ ਕੀਤਾ ਵਾ, ਅਗਲੇ ਬੰਨੇ ਆਰਮੀ ਖੜ੍ਹੀ ਸੀਗੀ।
ਹੂੰ। ਅੱਛਾ।
ਹਾਂਜੀ, ਉਹਨੇ ਟੋਰਚ ਮਾਰੀ ਸਾਡੇ 'ਤੇ, ਟੋਰਚ ਮਾਰੀ, ਸਾਨੂੰ ਇਸ਼ਾਰਾ ਦਿੱਤਾ ਕਿ ਇੱਧਰ ਆ ਜਾਓ, ਅਸੀਂ ਚਲੇ ਗਏ।
ਅੱਛਾ। ਹੂੰ।
ਅਤੇ ਉਹਨੇ ਮਤਲਬ ਸਾਡੇ ਮਤਲਬ ਕੱਪੜੇ ਉੱਥੇ ਲਵਾ ਤੇ ਸਾਡੇ ਉਹਨੇ, ਜਿਹੜਾ ਦਿੱਤਾ ਨਾ ਸਾਨੂੰ ਉਹੀ ਪਾਉਣ ਦਿੱਤਾ।
ਅੱਛਾ।
ਬਾਕੀ ਸਾਨੂੰ ਉਹਨਾਂ ਨੇ ਹੱਥ ਕੱਢੇ, ਚਲੋ ਉੱਥੇ ਨਹੀਂ ਲਾਈਆਂ ਸਾਨੂੰ, ਤੇ ਸਾਡੇ ਪਾਸਪੋਰਟ ਉੱਦਾਂ ਬੈਗ 'ਚ ਪਾ ਲਏ, ਕਿੱਟਾਂ ਅੱਡੀ ਅੱਡ ਕਰਤੀਆਂ, ਸਾਨੂੰ ਵੈਨ 'ਚ ਪਾ ਲਿਆ ਉਹਨਾਂ ਨੇ। ਵੈਨ 'ਚ ਪਾ ਕੇ ਸਾਨੂੰ ਡਿਟੈਂਸ਼ਨ ਸੈਂਟਰ ਲੈ ਗਏ। ਹਾਂਜੀ।
ਤੇ ਪ੍ਰ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗਏ ਸੀਗੇ ਤੇ ਤੁਹਾਨੂੰ ਕੋਈ ਪਤਾ ਲੱਗਾ ਉਹਨਾਂ ਬਾਰੇ?
ਸਾਨੂੰ ਪਤਾ ਲੱਗ ਗਿਆ ਸੀਗਾ। ਜਿਹੜੇ ਬੰਦੇ ਫਿਰ ਸਾਨੂੰ ਸਾਡੇ ਬੈਠਕ 'ਚ ਬੰਦੇ ਆਏ ਸੀਗੇ, ਮਤਲਬ ਆਲਰੇਡੀ ਪੰਜਾਹ ਬੰਦੇ ਹੋ ਗਏ ਸੀਗੇ ਤੇ ਸੱਤ ਅੱਠ ਬੰਦੇ ਫਿਰ ਆਏ। ਉਹਨਾਂ ਨੇ ਦੱਸਿਆ ਕਿ ਮਤਲਬ ਪ੍ਰਧਾਨ ਮੰਤਰੀ ਆਵੇ ਵਾਸਤੇ ਇੱਕ ਜਹਾਜ਼ ਮਤਲਬ ਚਲਿਆ ਗਿਆ ਡਿਪੋਰਟ ਦਾ। ਹਾਂਜੀ, ਉਹ ਉਹਨਾਂ ਨੇ ਦੱਸਿਆ ਸਾਨੂੰ। ਤੇ ਚਲੋ ਪ੍ਰਧਾਨ ਮੰਤਰੀ ਉੱਥੇ ਗਿਆ ਵਾ, ਜਦ ਬਾਰਾਂ ਤਰੀਕ ਪ੍ਰਧਾਨ ਮੰਤਰੀ ਗਿਆ ਵਾ, ਤੇਰਾਂ ਤਰੀਕ ਸਾਨੂੰ ਡਿਪੋਰਟ ਕਰਤਾ।
ਨਹੀਂ।
ਆ ਸਾਨੂੰ ਇਹ ਸੀਗਾ ਕਿ ਸਾਨੂੰ ਸਾਡਾ ਕੋਈ ਸਾਡੀ ਪੱਖ 'ਚ ਗੱਲ ਕਰਨਗੇ, ਸਾਨੂੰ ਇਹ ਉਮੀਦ ਸੀਗੀ। ਤੇ ਜਦੋਂ ਸਾਨੂੰ ਜਹਾਜ਼ 'ਚ ਲੈ ਕੇ ਆਏ ਡਿਪੋਰਟ ਕਰਨ ਲਈ, ਸਾਨੂੰ ਨਹੀਂ ਪਤਾ ਸੀਗਾ ਕਿ ਡਿਪੋਰਟ ਕਰਨਗੇ। ਅਸੀਂ ਚਲੋ ਚੁੱਪ ਕਰਕੇ ਸਾਨੂੰ ਅਸੀਂ ਅਪੀਲ ਵੀ ਕੀਤੀ ਕਿ ਸਾਨੂੰ ਡਿਪੋਰਟ ਨਹੀਂ ਨਾ ਕਰੋ, ਸਾਨੂੰ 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 ਸਾਡੀ ਸੁਣ- ਸੁਣਵਾਈ ਹੋਵੇ। ਤੇ ਸਾਨੂੰ ਧਮਕੀ ਸਾਨੂੰ ਫੁੱਲ ਦਿੰਦੇ ਰਹੇ ਆ, ਮਤਲਬ ਸ਼ੋਰ ਨਹੀਂ ਕਰਨਾ।
ਕੋਈ ਕੋਈ ਧਮਕੀ ਵੀ ਦਿੰਦੇ ਤੁਹਾਨੂੰ?
ਮਤਲਬ ਜਦੋਂ ਜਹਾਜ਼ 'ਚ ਲੈ ਕੇ ਆਏ ਆ, ਉੱਥੇ ਤਾਂ ਫੁੱਲ ਹੀ ਕੀਤਾ ਨਾ ਉਹਨਾਂ ਨੇ, ਜਿਹੜਾ ਕੋਈ ਹੱਥ ਚਲਾਕੀ ਕਰੂਗਾ, ਮਤਲਬ ਇਹ ਕਹਿੰਦੇ ਬੋਕਸ ਆ, ਉਹਦੇ ਵਿੱਚ ਬੰਦ ਕਰ ਦਿੱਤਾ ਜਾਊਗਾ।
ਤੇ ਬੇੜੀਆਂ ਲਾਈਆਂ ਕਿ ਕਿਸ ਤਰ੍ਹਾਂ?
ਬੇੜੀਆਂ ਲਾਈਆਂ, ਹੱਥਾਂ ਨੂੰ ਲਾਤੀਆਂ, ਹੱਥ ਨੂੰ ਲਾ ਕੇ ਤੇ ਲੱਕ ਨੂੰ ਸੰਗਲ ਪਾ ਕੇ ਤੇ ਫਿਰ ਸੰਗਲ ਨਾਲ ਅੱਧਾ ਬੰਨਤਾ, ਮਤਲਬ ਢਿੱਡ ਅੱਧਾ ਅੱਧਾ ਵਿੱਚ ਵੜ ਗਿਆ ਸੀਗਾ ਸੰਗਲ ਦੇ ਨਾਲ।
ਅੱਛਾ ਅੱਛਾ।
ਹਾਂਜੀ, ਤੇ ਪੈਰਾਂ ਨੂੰ ਬੰਨੀ ਸੀਗੀ ਉਹਨਾਂ ਨੇ।
ਤੇ ਫਿਰ ਕ- ਇਹ ਬੇੜੀਆਂ ਕਦੋਂ ਖੋਲੀਆਂ ਤੁਹਾਡੀਆਂ?
ਬੇੜੀਆਂ ਉਦੋਂ ਖੋਲੀਆਂ ਵਾ, ਦੋ ਸਟੋਪ ਹੋਏ ਰਾਹ ਦੇ ਵਿੱਚ, ਦੋ ਸਟੋਪ ਹੋਏ। ਉਸ ਤੋਂ ਬਾਅਦ ਤੀਜਾ ਜੋ ਸਟੋਪ ਹੈ ਅੰਮ੍ਰਿਤਸਰ ਹੋਣਾ ਸੀਗਾ, ਤੇ ਘੰਟਾ ਪਹਿਲਾਂ ਸਾਡੀਆਂ ਉਹਨਾਂ ਨੇ ਬੇੜੀਆਂ ਖੋਲ੍ਹਤੀਆਂ।
ਤੇ ਉਹ ਰਸਤੇ 'ਚ ਖਾਣ ਪੀਣ ਨੂੰ ਕੋਈ ਦਿੰਦੇ ਸੀ?
ਖਾਣ ਪੀਣ ਸਾਨੂੰ ਉਹੀ ਕੁਰਕੁਰੇ ਦਿੰਦੇ ਸੀਗੇ ਤੇ ਪਾਣੀ ਦਿੰਦੇ ਸੀਗੇ। ਤਿੰਨ ਟਾਈਮ ਦਿੱਤਾ ਸਾਨੂੰ ਉਹ। ਸਾਨੂੰ ਸਾਡੇ ਕੋਲ ਖਾਧਾ ਨਹੀਂ ਗਿਆ, ਸਾਨੂੰ ਸਵਾਦ ਨਹੀਂ ਲੱਗਾ। ਮੈਂ ਤਾਂ ਖਾਧਾ ਹੀ ਨਹੀਂ, ਜਮਾਂ ਨਹੀਂ ਖਾਧਾ। ਮੈਂ ਇਹ- ਇੱਥੇ ਅੰਮ੍ਰਿਤਸਰ ਆ ਕੇ ਏਅਰਪੋਰਟ ਤੇ ਰੋਟੀ ਖਾਧੀ ਬਸ।
ਤੇ ਤੁਸੀਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਸੀਂ ਇਹ ਇੰਡੀਆ ਆ ਗਏ ਜਦੋਂ ਉਹ?
ਜਦੋਂ ਇੱਕ ਪਾਕਿਸਤਾਨੀ ਸੀਗਾ ਵਿੱਚ, ਪੁਲਿਸ ਆਫੀਸਰ ਸੀਗਾ, ਉਹਨੇ ਸਾਨੂੰ ਦੱਸਿਆ ਕਿ ਮਤਲਬ ਤੁਹਾਨੂੰ ਸਾਰਿਆਂ ਨੂੰ ਹਿੰਦੀ ਆਉਂਦੀ ਆ। ਸਾਨੂੰ ਫਿਰ ਪਤਾ ਲੱਗਾ ਕਿ ਮਤਲਬ ਇਹ ਹਿੰਦੀ ਆਪਾਂ ਨੂੰ ਉਹਨਾਂ ਇਨਕੁਆਇਰੀ ਕੀਤੀ ਕਿ ਮਤਲਬ ਤੁਸੀਂ ਕਿੱਥੋਂ? ਉਹਨੇ ਕਿਹਾ ਮੈਂ ਪਾਕਿਸਤਾਨ ਤੋਂ ਹਾਂ, ਮੈਂ ਪੰਦਰਾਂ ਸਾਲਾਂ ਤੋਂ ਉੱਥੇ ਰਹਿ ਰਿਹਾ, ਮੈਂ ਜੋਬ ਕਰ ਰਿਹਾ। ਉਹਨੇ ਦੱਸਿਆ ਤੁਹਾਨੂੰ ਇਹ ਇੰਡੀਆ ਲੈ ਕੇ ਜਾਣਗੇ, ਮਤਲਬ ਹੁਣ ਤੁਹਾਨੂੰ ਦੱਸਤਾ ਵਾ, ਹੁਣ ਤੁਸੀਂ ਜੇ ਹੱਥ ਚਲਾਕੀ ਕਰੋਗੇ ਇਹ ਤੁਹਾਡੇ ਨਾਲ ਮਿਸਬਿਹੇਵੀਅਰ ਕਰਨਗੇ ਤੇ ਉਹ 'ਚ ਸਾਡੀ ਨਹੀਂ ਕੋਈ ਜ਼ਿੰਮੇਵਾਰੀ। ਉਹਨੇ ਇੰਨੀ ਗੱਲ ਕਹਿਤੀ ਸਾਨੂੰ ਤੇ ਸਾਰੇ ਮਤਲਬ ਸਾਰਾ ਜਹਾਜ਼ ਰੋਣ ਡਿਆ ਪਿਆ ਉੱਥੇ। ਮਤਲਬ ਜਿਹੜੇ ਬੱਚੇ ਸੀਗੇ ਰੋਣ ਡਿਆ ਪਏ, ਮਤਲਬ ਲੇਡੀਜ਼।
ਔ- ਔਰਤਾਂ ਵੀ ਹੈਗੀਆਂ ਸੀ?
ਔਰਤਾਂ ਵੀ ਹੈਗੀਆਂ ਸੀ ਤਿੰਨ, ਮਤਲਬ ਇੱਕ ਫੈਮਿਲੀ ਨਾਲ ਜੁਆਇੰਟ ਸੀ, ਦੋ ਕੁੜੀਆਂ ਸੀਗੀਆਂ, ਇੱਕ ਮੈਰਿਡ ਸੀ ਤੇ ਇੱਕ ਸਿੰਗਲ ਸੀਗੀ। ਉਹ ਉਹ ਵਿਚਾਰੀ ਰੋਣ ਡਿਆ ਪਈ, ਸਾਰੇ ਰੋਣ ਡਿਆ ਪਏ ਲਗਭਗ। ਮੁੰਡੇ ਜਿਹੜੇ ਆਏ ਪਨਾਮਾ ਥਾਣੀ ਆਏ ਆ, ਕੋਈ ਕਿੱਦਾਂ ਆਇਆ ਵਾ, ਸਾਰੇ ਰੋਣ ਡਿਆ ਪਏ ਇੱਥੇ ਜਾ ਕੇ।
ਤੇ ਤੁਹਾਨੂੰ ਡਰ ਵੀ ਲੱਗਦਾ ਸੀ ਕਿਤੇ ਮ- ਵੀ ਮਾਰਨ ਮੂਰਨ ਨਾ ਦੇਣ, ਜਿਸ ਤਰ੍ਹਾਂ ਕਿਤੇ ਕੋਈ ਡਰ ਲੱਗਦਾ ਸੀ?
ਫਿਰ ਉੱਥੇ ਉਮੀਦਾਂ ਹੀ ਟੁੱਟ ਗਈਆਂ ਸਾਰਿਆਂ ਦੀਆਂ। ਕੀ ਮਾਰ ਲੈਂਦੇ, ਹੋਰ ਕੀ ਕਰ ਲੈਂਦੇ ਉੱਥੇ। ਫਿਰ ਸਾਡੇ ਕੋਲ ਕੋਈ ਲਫ਼ਜ਼ ਨਹੀਂ ਬੋਲਣ ਦਾ ਉਹਨਾਂ ਨੂੰ। ਜਦੋਂ ਜਹਾਜ਼ 'ਚ ਹੀ ਬਹਾ ਲਿਆ, ਜਹਾਜ਼ ਹੀ ਉੱਡ ਗਿਆ, ਫਿਰ ਸਾਡੇ ਕੋਈ ਹੱਥ ਵੱਸ ਨਹੀਂ ਨਾ ਸੀ।
ਤੇ ਜਦੋਂ ਤੁਸੀਂ ਘਰੋਂ ਇੱਥੋਂ ਗਏ ਸੀ, ਕੀ ਸੁਪਨਾ ਸੀ ਤੁਹਾਡਾ?
ਸੁਪਨਾ ਤਾਂ ਇਹੀ ਆ ਕਿ ਜਿਹੜਾ ਬੇਰੁਜ਼ਗਾਰੀ, ਮੈਂ ਕਿਹਾ ਚਲੋ ਘਰੋਂ ਕੱਢਾਂਗੇ ਇੱਕ ਵਾਰੀ, ਮਤਲਬ ਚੰਗੀ ਰੋਟੀ ਖਾਵਾਂਗੇ, ਚੰਗਾ ਕੰਮ ਕਾਰ ਖੋਲਾਂਗੇ।
ਹਾਂਜੀ।
ਤੇ ਘਰ ਦੇ ਹਾਲਾਤ ਤੁਹਾਡੇ ਹੁਣ ਵੇਖਣ ਤੋਂ ਲੱਗਦਾ ਵੀ ਬਹੁਤ ਪਹਿਲਾਂ ਹੀ ਇਸ ਤਰ੍ਹਾਂ ਸੀਗੇ ਹੈਂ।
ਸ਼ੁਰੂ ਤੋਂ ਭਾਜੀ ਇੱਦਾਂ ਹੀ, ਬਾਪੂ ਦੇ ਸੱਟ ਲੱਗੀ ਵੀ ਸਾਲਾਂ ਨੂੰ। ਹਾਂਜੀ। ਤੇ ਘਰ 'ਚ ਕਮਾਉਣ ਵਾਲਾ ਮਾਤਾ ਆ ਜਾਂ ਵੱਡਾ ਭਰਾ ਵਾ ਜਾਂ ਮੈਂ। ਅਸੀਂ ਤਾਂ ਹੁਣ ਹੁਣ ਕਮਾਉਣ ਲੱਗੇ, ਮਾਤਾ ਕਮਾਉਂਦੀ ਰਹੀ।
ਤੇ ਇੰਨਾ ਪੈਸਾ ਤੇ ਹੁਣ ਤੁਹਾਨੂੰ ਜਿਸ ਤਰ੍ਹਾਂ ਲਾ- ਖਰਚਿਆ ਤੇ ਤੁਹਾਨੂੰ ਇਹ ਥੋੜਾ ਪਤਾ ਨਹੀਂ ਸੀ ਵੀ ਇਹ ਡੋਂਕੀ ਰਸਤੇ ਜਾ ਰਹੇ ਘੱਲਣਾ ਉਹਨਾਂ ਨੇ ਕਿਸ ਤਰ੍ਹਾਂ?
ਸਾਨੂੰ ਤਾਂ ਕੁਝ ਨਹੀਂ ਦੱਸਿਆ। ਜਦੋਂ ਪੰਦਰਾਂ ਲੱਖ ਕੀਤਾ ਸਾਡੇ ਨਾਲ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇੰਨੇ ਪੈਸੇ ਲੱਗਦੇ ਆ।
ਅੱਛਾ।
ਸ ਮਤਲਬ ਕੋਈ ਕਹਿੰਦਾ ਮੈਨੂੰ ਇੰਨੇ ਪੈਸੇ ਦੇ, ਤੈਨੂੰ ਤਾਂ ਕੱਢਾਂਗੇ। ਮਤਲਬ ਫਸ ਗਿਆ ਸੀ ਮੈਂ ਪੂਰਾ ਉੱਥੇ, ਪੂਰੀ ਤਰ੍ਹਾਂ ਫਸ ਗਿਆ ਸੀ। ਜਿਹੜਾ ਏਜੰਟ ਪੈਸੇ ਲੈ ਕੇ ਪੈਸੇ ਲੈ ਲੈਂਦਾ ਸੀ, ਉਹ ਮੁੱਕਰ ਜਾਂਦਾ ਸੀਗਾ। ਉਹ ਲਾਰੇ ਲਾਈ ਜਾਂਦਾ ਮੈਨੂੰ ਇੱਦਾਂ ਹੀ। ਫਿਰ ਡੋਂਕਰ ਨਾਲ ਕਨੈਕਟ ਕੀਤਾ, ਡੋਂਕਰ ਨੇ ਪੈਸੇ ਲਏ, ਫਿਰ ਮੈਨੂੰ ਉੱਥੋਂ ਕੱਢਿਆ ਉਹਨਾਂ ਨੇ। ਮਤਲਬ ਸਾਰਿਆਂ ਨੇ ਵੱਖੋ ਵੱਖ ਪੈਸੇ ਲਏ ਆਪਣੇ।
ਤੇ ਹੁਣ ਇਹ ਜਿਹੜਾ ਏਜੰਟ ਵਾ, ਤੁਹਾਨੂੰ ਪਤਾ ਵਾ ਕਿੱਥੇ ਦਾ ਕਿੱਥੇ?
ਏਜੰਟ ਦਾ ਕੋਈ ਨਹੀਂ ਪਤਾ ਸਾਨੂੰ। ਕਨੈਕਟ ਪੈਸੇ ਘਰਦਿਆਂ ਨੇ ਜਲੰਧਰ ਪੇਮੈਂਟ ਕੀਤੀ ਸੀਗੀ।
ਤੇ ਪੈਸੇ ਕਿੱਥੇ ਦਿੱਤੇ ਤੁਸੀਂ?
ਪੇਮੈਂਟ ਉਹਨਾਂ ਨੇ ਜਦੋਂ ਗੱਡੀ ਦੀ ਫੋਟੋ ਖਿੱਚੀ, ਉਹਨਾਂ ਨੇ ਕਿਹਾ ਪਹਿਲਾਂ ਡਿਲੀਟ ਕਰੋ ਪੇਮੈਂਟ, ਡਿਲੀਟ ਕਰੋ ਪਹਿਲਾਂ ਫੋਟੋ ਡਿਲੀਟ ਕਰੋ, ਫਿਰ ਪੇਮੈਂਟ ਲਵਾਂਗੇ। ਪੇਮੈਂਟ ਉਹਨਾਂ ਕੈਸ਼ ਲਈ, ਉਹ ਅਕਾਊਂਟ 'ਚ ਨਹੀਂ ਆਉਂਦੇ ਪੈਸੇ ਆਪਾਂ ਲੈਣੇ।
ਹੁਣ ਜਿਹੜਾ ਨੌਜਵਾਨ ਆਪਣਾ ਜਿਹੜਾ ਯੂਥ ਆ ਸਾਰਾ ਬਾਹਰ ਜਾਣ ਨੂੰ ਤਿਆਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਾਹਰ ਤਾਂ ਜਾਣਾ ਹੀ ਆ, ਸਰਕਾਰ ਨੌਕਰੀਆਂ ਦੇਵੇ, ਇੱਥੇ ਆਪਣਾ ਨੌਕਰੀਆਂ ਕਰਨ, ਮਤਲਬ ਨ- ਬਾਹਰ ਨਾ ਜਾਣ, ਇਹੋ ਜਿਹੇ ਧੱਕੇ ਤੁਹਾਡੇ ਨਾ ਖਾਣ ਜਿੱਦਾਂ ਅਸੀਂ ਖਾ ਗਏ।
ਮਤਲਬ ਆਪਣੇ ਦੇਸ਼ ਵਿੱਚ ਵੀ ਸਭ ਕੁਝ ਹੈਗਾ ਵੈਸੇ, ਮਤਲਬ ਵੈਸੇ ਜੇ ਆਪਾਂ ਮਿਹਨਤ ਕਰੀਏ ਇੱਥੇ ਤੇ ਇੱਥੇ ਵੀ ਖੁਸ਼ ਹੋਣਾ।
ਖੁਸ਼ ਹੋ ਜਦੋਂ ਸਰਕਾਰ ਸੁਣੂਗੀ ਸਾਡੀ, ਫੇਰ ਹੀ ਮਤਲਬ ਕੁ- ਕੁਝ ਕਰਾਂਗੇ, ਕਮਾਵਾਂਗੇ। ਜੇ ਸਰਕਾਰ ਨੌਕਰੀਆਂ ਨਹੀਂ ਦੇਣ ਦੀ ਤੇ ਹੁਣ ਚਲੋ ਜਿਹੜਾ ਚਾਲੀ ਲੱਖ ਲਾ ਲਿਆ ਵਾ, ਸਰਕਾਰ ਨੂੰ ਚਾਹੀਦਾ ਵਾ ਹੁਣ ਸਾਡਾ ਕਰਜ਼ਾ ਕਰੇ, ਕੋਈ ਹੱਲ ਕਰੇ ਸਾਡਾ।
ਜੇ ਸਮਝ ਲਓ ਸਰਕਾਰ ਤੁਹਾਡੀ ਨਹੀਂ ਕੁਝ ਮਦਦ ਕਰਦੀ, ਇੰਨਾ ਪੈਸਾ ਕਿਤਨਾ ਲਾਓਗੇ ਤੁਸੀਂ ਜਿਹੜਾ ਕਰਜ਼ਾ?
ਫੇਰ ਮਰ ਜਾਵਾਂਗੀਆਂ, ਫਿਰ ਕੀ ਆ। ਹਾਂਜੀ, ਕਰਾਂਗੇ ਜਿੰਨਾ ਜਿੰਨਾ ਕੁ ਹੋ ਹੋ ਸਕਿਆ ਕਰਾਂਗੇ।
ਬਿਲਕੁਲ। ਇਹ ਕੀ ਲੱਗਦਾ ਤੁਹਾਡਾ ਜਿਹੜਾ ਗਿਆ ਸੀ?
ਬੇਟਾ ਮੇਰਾ।
ਕੀ ਨਾਮ ਕੀ ਇਹਦਾ?
ਹਰਪ੍ਰੀਤ।
ਤੇ ਕਿੰਨਾ ਚਿਰ ਪਹਿਲਾਂ ਗਿਆ ਸੀ?
ਸੱਤ ਮਹੀਨੇ।
ਤੇ ਕਿੰਨੇ ਪੈਸੇ ਲਾਏ ਸੀ ਉਹਨੇ?
ਚਾਲੀ ਲੱਖ।
ਤੇ ਅੱਜ ਆਇਆ ਘਰ, ਕਿੰਨਾ ਕੁ ਖੁਸ਼ੀ ਹੈ ਮਨ ਨੂੰ?
ਇੰਨਾ ਹੀ ਬੜਾ, ਰੱਬ ਕੋਲੋਂ ਦੁਆਵਾਂ ਮੰਗਦੇ ਆ, ਪੁੱਤ ਸਾਡਾ ਸਹੀ ਸਲਾਮਤ ਨਿਕਲ ਕੇ ਆਇਆ ਰਕਸ਼ਾਂ ਕੋਲੋਂ, ਡੌਂਕਰਾਂ ਦੇ ਰਾਹੀਂ ਗਿਆ ਵਿਚਾਰਾ, ਭੁੱਖਾ ਭਾਣਾ ਰਹਿ ਕੇ ਡੌਂਕ ਬਹੁਤ ਮੁਸ਼ਕਲ ਪਹੁੰਚਿਆ, ਸੱਤਾਂ ਮਹੀਨਿਆਂ ਤੋਂ ਜਾ ਕੇ ਪਹੁੰਚਿਆ। ਚੌਵੀ ਤਰੀਕ ਬਾਰਡਰ ਪਾਰ ਕੀਤਾ ਇਹਨੇ ਤੇ ਮਾਤਾ ਮੈਂ ਬਾਰਡਰ ਟੱਪ ਗਿਆ ਵਾਂ, ਮੈਂ ਹੁਣ ਫੋਨ ਨਾ ਮੈਨੂੰ ਕਰਿਓ। ਉਹ ਤੋਂ ਬਾਅਦ ਇਹਦਾ ਫੋਨ ਹੀ ਨਹੀਂ ਆਇਆ ਇੱਕ ਮਹੀਨਾ।
ਤੇ ਇੰਨੇ ਅਰੇਂਜਮੈਂਟ ਕਿਸ ਤਰ੍ਹਾਂ ਕੀਤਾ ਇੰਨਾ ਪੈਸਾ?
ਪੈਸਾ ਆਪਾਂ ਵਿਆਜੀ ਚੁੱਕਿਆ, ਘਰ ਗਹਿਣੇ ਪਾਇਆ, ਰਿਸ਼ਤੇਦਾਰਾਂ ਕੋਲ ਫੜੇ। ਸਾਡਾ ਕੋਈ ਪੈਲੀ ਬੰਨਾ ਹੈ ਨਹੀਂ ਆ, ਦਿਹਾੜੀ ਧੱਪਾ ਹੀ ਕਰਦੇ ਆ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਬੇਟੇ ਨੂੰ ਮੈਂ ਨੌਕਰੀ ਦਿੱਤੀ ਜਾਵੇ ਤੇ ਸਖਤ ਤੋਂ ਸਖਤ ਏਜੰਟਾਂ ਤੇ ਕਾਰਵਾਈ ਕੀਤੀ ਜਾਵੇ। ਚਾਲੀ ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ, ਵਿਆਜੀ ਆ ਸਾਰਾ ਹੀ।
ਤੁਹਾਡਾ
ਦਲੇਰ ਸਿੰਘ ਮੇਰਾ ਨਾਂ ਹੈ।
ਜੀ ਬੇਟਾ ਕਿੰਨੇ ਚਿਰ ਤੋਂ ਬਾਹਰ ਗਿਆ ਸੀ?
ਇਹ ਸੱਤ ਮਹੀਨੇ ਹੋ ਗਏ ਸੀ ਜੀ। ਪਿਛਲੇ ਸਾਲ ਜੁਲਾਈ ਦੇ ਵਿੱਚ ਗਿਆ ਇਹ ਮੇਰਾ, ਜੂਨ ਜੁਲਾਈ ਦੇ ਵਿੱਚ, ਜੁਲਾਈ ਦੇ ਵਿੱਚ ਵੀਹ ਕੁ ਤਰੀਕ ਬਾਈ ਤਰੀਕ ਨੂੰ ਗਿਆ ਇੱਥੋਂ। ਹਾਂਜੀ।
ਤੇ ਕਿੰਨੇ ਪੈਸੇ ਲੱਗੇ?
ਚਾਲੀ ਲੱਖ ਰੁਪਈਆ, ਤੇ ਚਾਲੀ ਲੱਖ ਤੇ ਹੁਣ ਵਿਆਜ ਜਿਹੜਾ ਪੈਣ ਡਿਆ ਪੈਸੇ ਨੂੰ ਚਾਰ ਪਰਸੈਂਟ ਦੇ ਹਿਸਾਬ ਨਾਲ, ਉਹ ਤੁਸੀਂ ਲਾ ਲਓ ਕਿੱਥੇ ਜਾਣ ਡਈ ਹੈ। ਹਾਂਜੀ।
ਇੰਨਾ ਪੈਸੇ ਕਿੱਥੋਂ ਅਰੇਂਜਮੈਂਟ?
ਇੱਦਾਂ ਰਿਸ਼ਤੇਦਾਰਾਂ ਕੋਲ ਕੋਈ ਗਹਿਣੇ ਵਿੱਚ ਘਰ ਦੇ, ਕੁਛ ਆਪਣੇ ਕੋਲ ਸੀ, ਕੋਈ ਬੱਚਾ ਕੋਈ ਕਰਦਾ ਕਣਕ ਦਾ ਕੰਮ ਕਰਦਾ ਸੀ, ਉਹਨੇ ਵਿਚਾਰੇ ਨੇ ਜੋੜੇ ਥੋੜ੍ਹੇ ਬਹੁਤ। ਕੋਈ ਰਿਸ਼ਤੇਦਾਰਾਂ ਦੇ ਕ- ਜਵਾਈ ਧੀ ਦਾ ਸਾਰਾ ਗਹਿਣਾ ਮੈਂ ਵੇਚਿਆ, ਆਪਣਾ ਗਹਿਣਾ ਵੇਚਿਆ, ਨਹੁੰਆਂ ਦਾ ਗਹਿਣਾ ਗਹਿਣਾ ਸਾਰਾ ਇਹ ਘਰ ਦਾ ਵੇਚਤਾ। ਹਾਂਜੀ।
ਕੀ ਮੰਗ ਕਰਦੇ?
ਮੰਗ ਇਹੋ ਕਰਦਾ ਵੀ ਇਹ ਤੁਹਾਡਾ ਕੋਈ ਮਸਲਾ ਹੱਲ ਹੋਵੇ। ਸਰਕਾਰਾਂ ਗਾੜੀ ਵੀ ਬੇਨਤੀ।
ਤੇ ਅੱਜ ਅੱਜ ਬੇਟਾ ਸਹੀ ਸਲਾਮਤ ਠੀਕ ਆ, ਖੁਸ਼ ਜੀ?
ਖੁਸ਼ ਹੈਗੇ ਆ, ਪਰ ਅੰਦਰੋਂ ਇਹਨਾਂ ਖੁਸ਼। ਉੱਦਾਂ ਤਾਂ ਖੁਸ਼ ਸਾਡਾ ਬੱਚਾ ਆ ਗਿਆ, ਚਲੋ ਸਹੀ ਸਲਾਮਤ ਘਰ ਆ ਗਿਆ, ਪਰ ਜਿਹੜਾ ਅੰਦਰ ਗਮ ਚਾਲੀ ਲੱਖ ਦਾ ਲੱਗਾ ਉਹ ਨਾ ਭੁੱਲਦਾ ਨਹੀਂ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਸਰਕਾਰ ਗਾੜੀ ਵੀ ਚੱਲ ਇਹ ਏਜੰਟਾਂ ਖਿਲਾਫ ਕਾਰਵਾਈ ਕਰਨ, ਸਾਡਾ ਪੈਸਾ ਵਾਪਸ ਦਵਾਇਆ ਜਾਵੇ। ਅਸੀਂ ਵੀ ਕਿਤੇ ਕਰਜ਼ਾ ਕਰ ਲਾਹੁਣ ਵਾਲੇ ਬਣੇਗੇ, ਨਹੀਂ ਤੇ ਸਾਡੇ ਘਰ ਇੱਦਾਂ ਜਿੱਦਾਂ ਤਾਰੀਫ ਮੀਡੀਆ ਵਾਲੇ ਆਉਣ ਡੇ ਆ, ਇੱਦਾਂ ਸਾਡੇ ਘਰ ਦੂਜਿਆਂ ਨੇ ਆਉਣਾ, ਪੈਸਿਆਂ ਵਾਲਿਆਂ ਨੇ। ਸਾਡੇ ਪੈਸੇ ਰੱਖੋ, ਰਿਸ਼ਤੇਦਾਰ ਕਿੰਨਾ ਕਿੰਨਾ ਕੁ ਕੋਈ ਕਰ ਲੂਗਾ, ਆਪਣਾ ਸਕਾ ਹੋਊਗਾ ਤਾਂ ਕਰ ਲੂਗਾ, ਦੂਜਿਆਂ ਕੋਲ ਜਿਹੜੇ ਚੁੱਕੇ ਉਹ ਤਾਂ ਉਹਨਾਂ ਨੇ ਲੈਣੇ ਹੀ ਲੈਣੇ ਆ, ਉਹ ਅਸੀਂ ਕਿੱਥੋਂ ਦਾਂਗੇ?